ਪਤਾ ਕੌਣ ਵੱਡਾ ਹੁੰਦਾ? ਸੋ ਵੱਡਾ ਜਿਨ ਰਾਮ ਲਿਵ ਲਾਈ। ਅਸਲ ਵੱਡਾ ਉਹ ਹੈ, ਪਰ ਦੁਨੀਆ ਹੋਰ ਹੀ ਕਿਸੇ ਨੂੰ ਵੱਡਾ ਕਹੀ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉਹ ਜਿਹੜੇ ਤੁਰਕ ਨਾਲ ਤੁਰ ਰਹੇ ਨਾ ਫੌਜ ਰੂਪ ਦੇ ਵਿੱਚ, ਸਿਪਾਹੀ ਰੂਪ ਦੇ ਵਿੱਚ, ਉਹ ਵੀ ਵੇਖਦੇ ਆ ਵੀ ਝੁਕਦੇ ਤਾਂ ਲੋਕ ਬਾਦਸ਼ਾਹ ਨੂੰ ਵੀ ਆ, ਪਰ ਅਸੀਂ ਉਹਨਾਂ ਨੂੰ ਮਜਬੂਰ ਕਰਦੇ ਆ ਵੀ ਬਾਦਸ਼ਾਹ ਦੇ ਜਿਹੜਾ ਨਮਸਕਾਰ ਕਰੋ। ਆ ਜਿਵੇਂ ਆਪ ਜੀ ਨੂੰ ਪਿੱਛੇ ਇੱਕ ਵਾਰ ਘਟਨਾ ਸੁਣਾਈ ਸੀ ਵੀ ਉਹ ਤੇ ਚਲੋ ਹੁਣ ਅੱਜ ਕੱਲ੍ਹ ਹਰ ਬੰਦੇ ਕੋਲੇ ਨਾ ਫੋਨ ਵਗੈਰਾ ਆ ਗਏ ਤੇ ਕੈਮਰੇ 'ਚ ਕੁਝ ਚੀਜ਼ਾਂ ਕੈਦ ਹੋ ਜਾਂਦੀਆਂ ਤੇ ਉਹ ਬਾਅਦ 'ਚ ਕਿਤੇ ਨਾ ਕਿਤੇ ਨਿਕਲ ਆਉਂਦੀਆਂ। ਤੇ ਹੁਣ ਉਹਨਾਂ ਨੂੰ ਪਤਾ ਵੀ ਵੇਖੋ ਲੋਕਾਂ ਨੂੰ ਮਜਬੂਰ ਕੀ ਕੀਤਾ ਜਾ ਰਿਹਾ। ਆ ਜਦੋਂ ਇਲੈਕਸ਼ਨਾਂ ਵਗੈਰਾ ਲੰਘੀਆਂ ਨਾ, ਤੇ ਉਹ ਕੋ ਸ਼ਹਿਰ ਵਿਖਾਇਆ ਉਹਨਾਂ ਨੇ, ਤੇ ਉਹ ਬਾਜ਼ਾਰ ਦੇ ਵਿੱਚ ਵੀ ਸ਼ਾਮਾਂ ਨੂੰ ਜਿਵੇਂ ਆਉਣਾ ਤੇ ਦਸ ਗਿਆਰਾਂ ਵਜੇ ਫਿਰ ਉਹਨਾਂ ਦੇ ਮਤਲਬ ਕਹਿ ਲਓ ਵੀ ਝੋਲੀ ਚੁੱਕ ਆਉਂਦੇ ਆ, ਤੇ ਉਹ ਉਹਨਾਂ ਨੂੰ ਦੋ ਦੋ ਕਿੱਲੋ ਡੇਢ ਡੇਢ ਕਿੱਲੋ ਫੁੱਲ ਭੋਰੇ ਹੁੰਦੇ ਨਾ ਜਿਹੜੇ ਲਿਫਾਫਿਆਂ 'ਚ ਪਾਏ, ਪੈਕਿੰਗ ਕੀਤੀ ਵੀ ਕੀਤੀ ਆ ਵੀ ਪ੍ਰਤੀ ਦੁਕਾਨਦਾਰ ਇਹਨਾਂ ਨੂੰ ਫੜਾਉਣਾ, ਇੱਕ ਨੂੰ ਫੜਾ ਦੇ, ਇਹਨੂੰ ਕੋਈ ਪੰਜ ਦੁਕਾਨਾਂ ਵਾਲਿਆਂ ਨੂੰ ਨਾਲ ਇਕੱਠਾ ਕਰੇ ਤੇ ਇਹਦੇ ਵਿੱਚੋਂ ਸਾਰਿਆਂ ਨੂੰ ਇੱਕ ਇੱਕ ਬੁੱਕ ਤੇ ਆ ਹੀ ਜਾਣਾ ਹੈ, ਡੇਢ ਕਿੱਲੋ ਦਿੱਤਾ ਜਾਂ ਦੋ ਕਿੱਲੋ ਦਿੱਤੇ। ਤੇ ਉਹਨਾਂ ਨੂੰ ਉਹ ਨਾਲ ਜਦੋਂ ਬੋਲ ਰਿਹਾ ਸੀ ਤੇ ਕਿਤੇ ਬੰਦੇ ਵਿੱਚ ਹੁੰਦੇ ਨੇ ਚੰਗੇ, ਉਹਨੇ ਕਿਤੇ ਰਿਕਾਰਡ ਕਰ ਲਿਆ, ਉਹ ਨਾਲ ਦੇ ਰਿਹਾ ਤੇ ਕਹਿੰਦੇ ਜੀ ਧਿਆਨ ਰੱਖਿਓ ਸ਼ਾਮ ਨੂੰ ਫਲਾਣਾ ਜੀ ਨੇ ਆਉਣਾ ਤੇ ਤੁਸੀਂ ਵਰਖਾ ਕਰਿਓ ਜੀ। ਹੁਣ ਉਹ ਮਜਬੂਰੀ ਮਰਦਾ ਕੀ ਨਹੀਂ ਕਰਦਾ, ਦਿਲ ਉਹਦਾ ਕਰਦਾ ਵੀ ਜੁੱਤੀਆਂ ਦਾ ਹਾਰ ਪਾਈਏ ਇਹਨਾਂ ਨੂੰ, ਤੇ ਫੜਾਉਣ ਉਹਨਾਂ ਨੂੰ ਡੈ ਵੀ ਸਾਡੇ ਤੇ ਇਹਨਾਂ ਤੇ ਫੁੱਲ ਪਾਇਓ ਜੇ। ਇਹ ਹੁੰਦਾ ਵੀ ਲੋਕ ਜਿਹੜੇ ਹਕੂਮਤ ਵਾਲੇ ਨਾ ਉਹ ਧੱਕੇ ਨਾਲ ਸਤਿਕਾਰ ਕਰਾਉਂਦੇ, ਉਹ ਧੱਕੇ ਨਾਲ ਬੰਦੇ ਦਾ ਦਿਲ ਕਰੇ ਵੀ ਜੁੱਤੀਆਂ ਦਾ ਹਾਰ ਗਲ ਪਾਵਾਂ, ਤੇ ਵਿਚਾਰੇ ਤੋਂ ਸਟਾਏ ਜਾ ਰਹੇ ਨੇ ਫੁੱਲ, ਤੇ ਬਾਅਦ ਚ ਕੀ ਕਹਿਣਾ ਵੇਖਣ ਵਾਲੇ ਨੇ, ਆਹ ਵੇਖੋ ਜੀ ਕਿੰਨਾ ਪਿਆਰ ਕਰਦੀ ਜੀ ਜਨਤਾ, ਫੁੱਲਾਂ ਦੀ ਵਰਖਾ ਹੋਈ। ਵੀ ਜਨਤਾ ਨੂੰ ਪੁੱਛ ਕੇ ਤੇ ਵੇਖੋ ਮਾੜਾ ਜਿਹਾ ਪਾਸੇ ਕਰਕੇ ਵੀ ਕਿੱਡਾ ਸਤਿਕਾਰ ਕਰਦੀ ਏ। ਉਹ ਤੇ ਹੁਣ ਵਿਚਾਰਾ ਮਜਬੂਰੀ ਉਹਨੂੰ ਕਹਿੰਦਾ ਵੀ ਹੁਣ ਕੀ ਕਰੀਏ, ਕਹਿੰਦੇ ਨੇ ਵੀ ਕਰਿਓ ਧਿਆਨ ਰੱਖਿਓ ਜੀ, ਸੁੱਟ ਦਿਓ ਜੀ, ਆਹ ਕਰਿਓ ਜੀ। ਤੇ ਅਗਲਾ ਵੀ ਆਂਦਾ ਵੀ ਚੰਗਾ ਭਾਈ ਲਾ ਦਿਆਂਗੇ ਮਗਰੋਂ, ਹੋਰ ਕੀ ਕਰਨਾ, ਇਹੋ ਹੀ ਕਰਦਾ, ਅੰਦਰ ਥੋੜੀ ਉਹਦਾ ਕੁਝ ਕਰਦਾ। ਪਰ ਜਿਹੜਾ ਗੁਰੂ ਅੱਗੇ ਝੁਕਣਾ ਹੈ ਨਾ, ਗੁਰੂ ਅੱਗੇ ਨਮਸਕਾਰ ਕਰਨੀ ਹੈ, ਉਹ ਤੇ ਜ਼ਮੀਨ ਅਸਮਾਨ ਦਾ ਅੰਤਰ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਉੱਥੇ ਕਿਸੇ ਨੂੰ ਧੱਕੇ ਨਾਲ ਥੋੜੀ ਆਖਣਾ ਵੀ ਲੈ ਇੱਥੇ ਝੁਕ, ਨਾ ਧੱਕੇ ਨਾਲ ਝੁਕਾਇਆ ਜਾ ਸਕਦਾ। ਇੱਥੇ ਤਾਂ ਆਪ ਮੁਹਾਰੇ ਆ ਕੇ ਅੰਦਰ ਦੀ ਭਾਵਨਾ, ਅੰਦਰ ਦਾ ਪ੍ਰੇਮ, ਗੁਰੂ ਦੀ ਉਹ ਬਖਸ਼ਿਸ਼ ਜਿਹੜੀ ਹੈ ਉਹਨੂੰ ਪ੍ਰਾਪਤ ਕਰਨ ਵਾਸਤੇ ਆਪ ਮੁਹਾਰੇ ਮੱਥਾ ਟਿਕ ਜਾਂਦਾ ਧਰਤ ਦੇ ਉੱਤੇ, ਆਪ ਮੁਹਾਰੇ ਬੰਦਾ ਝੁਕ ਜਾਂਦਾ। ਇਸ ਕਰਕੇ ਬੜਾ ਵੱਡਾ ਅੰਤਰ ਹੈ, ਬੜਾ ਵੱਡਾ ਫਰਕ ਹੈ। ਜਦੋਂ ਗੁਰੂ ਅੱਗੇ ਝੁਕਣਾ ਹੈ ਉਹ ਭਾਵਨਾ ਸਮੇਤ ਹੈ, ਪ੍ਰੇਮ ਸਹਿਤ ਹੈ, ਸ਼ਰਧਾ ਸਹਿਤ ਹੈ। ਦੂਸਰਾ ਪਾਸਾ ਹੈ ਬੰਦਿਆਂ ਨੇ ਚੱਟੀ ਭਰਨੀ ਹੈ। ਤਾਂ ਕਰਕੇ ਉਹ ਵੇਖਦੇ ਨੇ ਵੀ ਅਸੀਂ ਸਤਿਕਾਰ ਤੇ ਬਾਦਸ਼ਾਹ ਦਾ ਵੀ ਵੇਖਿਆ, ਪਰ ਉੱਥੇ ਤਾਂ ਲੋਕ ਗਾਲੀਂ ਕੱਢਦੇ ਆ, ਪਰ ਆ ਜਿਹੜਾ ਸਤਿਗੁਰਾਂ ਨੂੰ ਸਤਿਕਾਰ ਕਰਦੇ ਤਾਂ ਕਰਕੇ ਦਾਨੇ ਕਹਿੰਦੇ ਆ ਦੁਨਿਆਵੀ ਰਾਜੇ ਲੋਕਾਂ ਤੇ ਰਾਜ ਕਰਦੇ ਆ, ਲੋਕਾਂ ਤੇ। ਲੇਕਿਨ ਜਿਹੜਾ ਧਾਰਮਿਕ ਰਹਿਬਰ ਆ ਜਾਂ ਇਬਾਦਤ ਵਾਲਾ, ਬੰਦਗੀ ਵਾਲਾ ਜਾਂ ਗੁਰੂ ਪਾਤਸ਼ਾਹ ਨੇ, ਉਹ ਲੋਕਾਂ ਤੇ ਰਾਜ ਨਹੀਂ ਕਰਦੇ, ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ। ਔਰ ਇਹ ਫਰਕ ਆ ਬਹੁਤ ਵੱਡਾ, ਲੋਕਾਂ ਤੇ ਰਾਜ ਕਰਨਾ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ, ਇਹ ਬੜਾ ਵੱਡਾ ਫਰਕ ਹੁੰਦਾ।